ਕਾਂਗਰਸ ਪਾਰਟੀ ਦੀ ਆਵਾਜ਼ ਕਹੇ ਜਾਣ ਵਾਲੇ ਕਾਂਗਰਸ ਪਾਰਟੀ ਦੇ ਤੇਜ਼ ਤਰਾਰ ਨੇਤਾ ਸਰਦਾਰ ਸੁਖਪਾਲ ਸਿੰਘ ਖਹਿਰਾ ਅੱਜ ਫਾਜ਼ਿਲਕਾ ਅਦਾਲਤ ਵਿਖੇ ਪੇਸ਼ ਹੋਏ। ਹਾਂਜੀ, ਸਰਦਾਰ ਸੁਖਪਾਲ ਸਿੰਘ ਖਹਿਰਾ ਅੱਜ ਫਾਜ਼ਿਲਕਾ ਮਾਣਯੋਗ ਅਦਾਲਤ ਵਿਖੇ ਪੁੱਜੇ, ਜਿਸ ਤੋਂ ਬਾਅਦ ਉਹ ਨਗਰ ਕੌਂਸਲ ਫਾਜ਼ਿਲਕਾ ਦੇ ਪ੍ਰਧਾਨ ਐਡਵੋਕੇਟ ਸੁਰਿੰਦਰ ਸਚਦੇਵਾ ਦੇ ਕੋਰਟ ਵਾਲੇ ਕੈਬਿਨ ਵਿੱਚ ਪੁੱਜੇ, ਜਿੱਥੇ ਉਹਨਾਂ ਦੇ ਨਾਲ ਫਾਜ਼ਿਲਕਾ ਤੋਂ ਕਾਂਗਰਸ ਦੇ ਪੂਰਵ ਵਿਧਾਇਕ ਡਾਕਟਰ ਮਹਿੰਦਰ ਕੁਮਾਰ RINWA ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਡਾਕਟਰ ਮਹਿੰਦਰ ਕੁਮਾਰ RINWA ਦੇ ਇਲਾਵਾ ਕਾਂਗਰਸ ਦੇ ਕੌਂਸਲਰ ਅਮਨ ਦੁਰੇਜਾ, ਮਹਾਵੀਰ ਪ੍ਰਸਾਦ, ਜਗਦੀਸ਼ ਬਸਵਾਲ, ਜਗਦੀਸ਼ ਬਜਾਜ ਤੋਂ ਇਲਾਵਾ ਹੋਰ ਕਈ ਕਾਂਗਰਸ ਦੇ ਆਗੂ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਅਤੇ ਫੋਟੋ ਕਰਾਉਣ ਦੀ ਹੋੜ ਉਹਨਾਂ ਵਿੱਚ ਲੱਗੀ ਰਹੀ। ਜਿੱਥੇ ਬੋਲਦੇ ਹੋਏ ਸੁਖਪਾਲ ਖਹਿਰਾ ਨੇ ਡਾਕਟਰ RINWA ਅਤੇ ਪੰਜਾਬ ਦੀ ਰਾਜਨੀਤੀ ਬਾਰੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅ, ਖਹਿਰਾ ਸਾਹਿਬ, ਅੱਜ ਦੀ ਅ, ਤਰੀਕ ਦੇ ਅੰਦਰ ਕੀ ਫੈਸਲਾ ਰਿਹਾ ਹੈ? ਕਿਸ ਤਰ੍ਹਾਂ ਤੁਸੀਂ ਅੱਜ ਪਹੁੰਚੇ?
ਦੇਖੋ, ਅੱਜ ਤਾਂ ਸਿੰਪਲ ਇੱਕ ਮੇਰੇ ਨੂੰ- ਮੈਨੂੰ ਚਲਾਨ ਦੀ ਕਾਪੀ ਪ੍ਰੋਵਾਈਡ ਕਰਨੀ ਸੀ ਕਿ ਕੋਰਟ ਨੇ, that has been provided. ਔਰ ਕੇਸ ਮੁਤਲਕ ਤਾਂ ਮੈਂ ਸਿਰਫ ਇੰਨਾ ਕਹੂੰਗਾ, ਕਿਉਂਕਿ ਕੇਸ ਸਬ ਜੁਡਿਸ ਹੈਗਾ ਔਰ ਹਾਈ ਕੋਰਟ ਦੇ ਆਦੇਸ਼ ਹੈ ਕਿ ਮੈਂ ਬਹੁਤ ਜ਼ਿਆਦਾ ਡਿਟੇਲਸ ਵਿੱਚ ਅ, ਲੋਕਾਂ ਦੀ ਕਚਹਿਰੀ 'ਚ ਜਾਂ ਪਬਲਿਕ ਮੀਡੀਆ ਦੇ ਵਿੱਚ ਨਹੀਂ ਰੱਖਣਾ। ਸੋ ਮੈਂ ਨਿਆਂਪਾਲਿਕਾ ਦਾ ਆਦਰ ਕਰਦਾ। I am law abiding citizen and I have full faith in the judiciary, because ਅਗਰ ਮੈਂ ਅੱਜ ਤੁਹਾਡੇ ਸਾਹਮਣੇ ਆਜ਼ਾਦ ਬੈਠਾ ਤੇ ਉਹ ਇਸ ਨਿਆਂਪਾਲਿਕਾ ਦੇ ਅ, ਹੁਕਮਾਂ ਦੇ ਕਰਕੇ ਹੀ ਹਾਂ।
ਜੀ ਅ, ਸਰ, ਅ, ਚਲਾਨ ਦੀ ਕਾਪੀ ਮਿਲੀ ਹੈ, ਕੀ ਪੁਲਿਸ ਨੇ ਉਹਦੇ ਤੱਥ ਰੱਖੇ ਨੇ? ਕੀ
ਹਾਲੇ ਤਾਂ ਹਾਲੇ ਮੈਂ ਦੇਖ ਹੀ ਨਹੀਂ ਸਕਿਆ ਨਾ, ਇਟਸ ਵੋਲੂਮਿਨਸ ਹੁੰਦੇ ਇਹ ਪੇਪਰਸ ਨਾ, ਲੰਬੇ ਚੌੜੇ ਹੁੰਦੇ ਆ। ਤਾਂ ਮੈਂ ਜਿੱਦਾਂ ਕਿਹਾ ਕਿ ਅਗਰ ਮੈਂ ਦੇਖੂੰਗਾ, ਸਟੱਡੀ ਕਰੂੰ, ਬਟ ਇਹ ਗੱਲਾਂ ਹੁਣ ਮੈਂ ਮੀਡੀਆ ਦੇ ਵਿੱਚ ਰੱਖਣ ਤੋਂ ਮੈਨੂੰ ਮਤਲਬ ਵਰਜਿਤ ਕੀਤਾ ਗਿਆ ਵਾ, so I will not be talking much about it. ਤੁਸੀਂ ਪੋਲੀਟੀਕਲ ਮੇਰੇ ਨਾਲ ਗੱਲ ਪੁੱਛੋ ਨਾ।
ਹਾਂ, ਉਹ ਉਹਦੇ ਬਾਰੇ ਗੱਲ ਕਰ ਸਿਨੈਰੀਓ।
ਆ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਦੀ ਪੰਜਾਬ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇ ਨਜ਼ਰੀਏ ਨਾਲ?
ਪਹਿਲਾਂ ਤਾਂ ਅੱਜ ਦਾ ਇਕੱਠ ਹੀ ਦੇਖ ਲਓ ਜਿਹੜਾ ਭਾਨੇ ਸਿੱਧੂ ਦੇ ਬਰਨਾਲੇ ਜ਼ਿਲ੍ਹੇ ਦੇ ਪਿੰਡ ਵਿੱਚ ਹੋ ਰਿਹਾ। ਮੈਂ ਇਸ ਤੋਂ ਬਾਅਦ ਉੱਥੇ ਸਿੱਧਾ ਚੱਲਿਆ ਵਾਂ। ਅ, ਜਿਹੜੀ ਪਾਰਟੀ ਇੱਕ ਬਹੁਤ ਵੱਡੇ ਅਸੂਲਾਂ ਦੀ ਰਾਜਨੀਤੀ ਦੀ ਆਧਾਰ ਬਣਾ ਕੇ ਪੰਜਾਬ ਦੇ ਵਿੱਚ ਆਈ, ਸੱਤਾ ਦਿੱਤੀ, ਲੋਕਾਂ ਨੇ ਯਕੀਨ ਕਰਤਾ ਵੀ ਅੱਛਾ ਬਦਲਾਵ ਲੈ ਕੇ ਆਉਣਗੇ, ਬਾਨਵੇਂ ਬਾਨਵੇਂ ਐਮਐਲਏ ਜਿਤਾ ਤੇ ਲੈਂਡ ਲੈਂਡਸਲਾਈਡ ਵਿਕਟਰੀ ਦਿੱਤੀ। ਸੋ ਮੈਂ ਬਾਕੀ ਗੱਲਾਂ ਤਾਂ ਹਲੇ ਬਾਅਦ ਚ ਕਰ ਲੈਣਾ, ਲੰਬੀਆਂ ਗੱਲਾਂ ਸ਼ਾਇਦ ਨਹੀਂ ਕਰਦਾ, ਪਰ ਕੀ ਅ, ਆਪਣੇ ਪੋਲੀਟੀਕਲ ਅਪੋਨੈਂਟਸ ਨੂੰ ਜਾਂ ਐਕਟਿਵਿਸਟ ਨੇ, ਚਾਹੇ ਉਹ ਭਾਨਾ ਸਿੱਧੂ ਆ, ਚਾਹੇ ਉਹ ਲੱਖਾ ਸਿਧਾਣਾ ਹੈ, ਚਲੋ ਜਾਂ ਪੋਲੀਟੀਕਲ ਅਪੋਨੈਂਟਸ ਨੇ, ਕੀ ਭਗਵੰਤ ਮਾਨ ਦਾ ਹੁਣ ਇੱਕ ਹੀ ਏਜੰਡਾ ਰਹਿ ਗਿਆ ਪੰਜਾਬ ਦੇ ਵਿੱਚ? ਨਿਤ ਦਿਨ ਆਪਣੇ ਸਿਆਸੀ ਵਿਰੋਧੀਆਂ ਤੇ ਪਰਚੇ ਕਰਨੇ, ਫਿਰ ਅਗਰ ਇੱਕ ਪਰਚੇ ਵਿੱਚ ਬੇਲ ਮਿਲਦੀ ਆ ਫਿਰ ਦੂਜਾ ਪਰਚਾ ਕਰਨਾ, ਜੇ ਉਹਦੇ 'ਚ ਬੇਲ ਮਿਲ ਜਾਂਦੀ ਫਿਰ ਤੀਜਾ ਪਰਚਾ ਕਰ ਦੇਣਾ, and all these cases are frivolous. ਚਲੋ ਮੈਂ ਆਪਣੀ ਗੱਲ ਤਾਂ ਅੱਜ ਨਹੀਂ ਕਰਦਾ, ਲੇਕਿਨ ਭਾਨੇ ਸਿੱਧੂ ਦੇ ਇੱਕ ਪਹਿਲਾਂ ਦਸ ਹਜ਼ਾਰ ਰੁਪਏ ਦਾ ਇਲਜ਼ਾਮ, ਜਿਹੜਾ ਆਦਮੀ ਲੋਕੀ ਕੈਮਰਾਜ਼ ਤੇ ਆਣ ਕੇ ਕਹਿ ਰਹੇ ਨੇ ਜੀ ਕਿ ਸਾਡੇ ਲੱਖਾਂ ਰੁਪਏ ਵਾਪਸ ਕਰਾਏ ਜੀ, ਕੋਈ ਕਹਿੰਦਾ ਮੇਰਾ ਵੀਹ ਲੱਖ ਕਰਾਇਆ ਜੀ, ਮੇਰਾ ਪੰਦਰਾਂ ਲੱਖ ਰੁਪਇਆ ਕਰਾਇਆ, ਉਹ ਦਸ ਹਜ਼ਾਰ ਰੁਪਇਆ ਰਿਸ਼ਵਤ ਲਊਗਾ?
ਜੀ।
ਔਰ ਦਸ ਹਜ਼ਾਰ ਅੱਜ ਦੇ ਯੁੱਗ ਵਿੱਚ it's like, sorry to say, ਮਤਲਬ ਬਹੁਤ ਛੋਟਾ ਜਿਹਾ ਅਮਾਉਂਟ ਆ। ਫਿਰ ਉਹਦੇ ਤੋਂ ਬਾਅਦ ਚੇਨ ਸਨੈਚਿੰਗ, ਫਿਰ ਅਬੋਹਰ ਦੇ ਵਿੱਚ ਕੋਈ ਤੀਸਰਾ ਪਰਚਾ।
ਮਤਲਬ ਅੱਜ ਦੀ ਡੇਟ ਵਿੱਚ ਐ ਸਾਫ਼ ਨਜ਼ਰ ਆਉਣ ਲੱਗ ਗਿਆ ਕਿ ਭਗਵੰਤ ਮਾਨ ਦਾ ਜਿਹੜਾ ਕ੍ਰਿਟਿਸਿਜ਼ਮ ਸਹਿਣ ਦਾ ਮਾਦਾ ਬਿਲਕੁਲ ਨਾਮਾਤਰ ਹੋ ਗਿਆ ਔਰ ਪੁਲਿਸ ਦਾ ਦੁਰਉਪਯੋਗ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ।
ਜੀ।
And I am also sorry ਕਿ ਪੁਲਿਸ ਇਸ ਤਰ੍ਹਾਂ ਕਿਉਂ ਕਰ ਰਹੀ ਹੈ। Police is to uphold the rule of law and implement the rule of constitution. It is not to be victimizing people like this. So ਅਸੀਂ ਉਹਨਾਂ ਦੇ ਇਕੱਠ 'ਚ ਚੱਲੇ ਆ ਔਰ ਮੈਂ ਭਗਵੰਤ ਨੂੰ ਇਹੀ ਕਹੂੰਗਾ ਕਿ ਮੇਰਾ ਐਕਸ ਕੁਲੀਗ ਰਿਹਾ ਵਾ ਕਿ ਇਸ ਏਜੰਡੇ ਨੂੰ ਛੱਡ ਦੇ। ਇਸ ਨਫ਼ਰਤ ਦੇ ਏਜੰਡੇ ਵਿੱਚ ਕੱਖ ਨਹੀਂ ਰੱਖਿਆ, ਇਹਦੇ 'ਚ ਕੁਝ ਵੀ ਇਹਦੇ 'ਚ ਅਚੀਵਮੈਂਟ ਨਹੀਂ ਹੋਣੀ। ਸਾਡੇ ਜਿਹੜੇ ਬੇਸਿਕ ਇਸ਼ੂਜ਼ ਨੇ ਪੰਜਾਬ ਦੇ, ਜਿਹੜਾ ਸਾਡਾ ਆਬੋ ਹਵਾ ਖਰਾਬ ਹੋ ਰਹੀ ਆ, ਜਿਹੜੇ ਸਾਡੇ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਕਹਿ ਰਹੇ ਨੇ ਕਿ ਅਸੀਂ ਬਸ ਰੰਗਲਾ ਪੰਜਾਬ ਨਾਲ, ਕਹਿਣ ਨਾਲ ਰੰਗਲਾ ਪੰਜਾਬ ਨਹੀਂ ਬਣ ਸਕਦਾ। ਡਾਕਟਰ ਸਾਹਿਬ ਬੈਠੇ ਨੇ, RINWA, ਅਸੀਂ ਡਿਸਕਸ ਕਰਦੇ ਸੀਗੇ ਕਿ ਮਤਲਬ ਇੱਕ ਇੱਕ ਹੈਗਾ ਪੰਜਾਬ ਜੋ ਧਰਤੀ ਦੀ ਤਸਵੀਰ ਹੈ, ਬੇਰੁਜ਼ਗਾਰੀ, ਨਸ਼ੇ, ਕਿਸਾਨਾਂ ਦੀ ਆਤਮ ਹੱਤਿਆਵਾਂ, ਕਤਲੋ ਗਾਰਤ, ਰੂਲ ਮਤਲਬ complete collapse of law and order in Punjab ਔਰ ਅਨਸੇਫ ਫੀਲ ਕਰਦੇ। ਇੱਕ ਹੈਗੀ ਆ ਜ਼ਮੀਨੀ ਹਕੀਕਤ, ਇੱਕ ਹੈਗੀ ਜਿਹੜੀ ਸਰਕਾਰ ਪਬਲਿਸਿਟੀ ਰਾਹੀਂ, ਮੀਡੀਆ ਦੇ ਰਾਹੀਂ ਹਰ ਬਿਜਲੀ ਦੇ ਖੰਭੇ ਦੇ ਉੱਤੇ ਆਪਣਾ ਤਸਵੀਰ ਲਾ ਕੇ ਉਹ ਛੋਟੇ ਛੋਟੀਆਂ ਗੱਲਾਂ ਨੂੰ ਕਲੇਮ ਕਰਨਾ ਚਾਹੁੰਦੇ। ਸੋ ਇਹ ਬਹੁਤ ਅੰਤਰ ਆ ਜੋ ਉੱਪਰ ਕਿਹਾ ਜਾ ਰਿਹਾ ਤੇ ਜੋ ਥੱਲੇ ਮਹਿਸੂਸ ਹੋ ਰਿਹਾ। ਔਰ ਆਮ ਆਦਮੀ ਪਾਰਟੀ, ਇੱਕ ਗੱਲ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਅਸੂਲਾਂ ਤੇ ਉਹ ਚੱਲ ਕੇ ਆਏ ਸੀਗੇ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਜਿਹੜਾ ਭ੍ਰਿਸ਼ਟਾਚਾਰ ਨੂੰ ਨੱਥ ਪਾਵਾਂਗੇ, ਅਸੀਂ ਜਿਹੜਾ ਹੈਗਾ ਵਾ ਇੱਕ ਸਾਦਗੀ ਦਾ ਔਰ ਇੱਕ ਇਦਾਂ ਦਾ ਰੂਲ ਦਿਆਂਗੇ ਜਿਹੜਾ ਪਹਿਲੀਆਂ ਪਾਰਟੀਆਂ ਨੇ ਜਿਹੜਾ ਉਸ ਨੂੰ ਗੰਦਲਾ ਕੀਤਾ ਉਸ ਨੂੰ ਸਾਫ਼ ਕਰਾਂਗੇ। ਅਨਫੋਰਚੂਨੇਟਲੀ ਆਪਣੇ ਹੀ ਅਸੂਲ ਤੋੜ ਦਿੱਤੇ। ਅੱਜ ਤੁਸੀਂ ਭਗਵੰਤ ਸਿੰਘ ਮਾਨ ਦੇ ਨਾਲ ਸਿਕਿਉਰਿਟੀ ਦੇਖਦੇ ਹੋ, ਅਨਪ੍ਰੈਸੀਡੈਂਟਡ ਸਿਕਿਉਰਿਟੀ ਹੈ। ਇੰਨੀ ਸਿਕਿਉਰਿਟੀ ਨਾ ਕੈਪਟਨ ਅਮਰਿੰਦਰ ਸਿੰਘ ਨੇ ਲਈ ਤੇ ਨਾ ਕੋਈ ਬਾਦਲ ਸਾਹਿਬ ਦੇ ਪਰਿਵਾਰ ਨੇ ਮੈਂ ਦੇਖੀ ਆ। ਔਰ ਇਸੇ ਤਰ੍ਹਾਂ ਹੀ ਜਿਹੜਾ ਮੈਂ ਕਹਿ ਰਿਹਾ ਸੀਗਾ ਜਹਾਜ਼ਾਂ ਦਾ ਇਸਤੇਮਾਲ, ਇਹ ਆਪ ਹੀ ਟਿੱਚਰਾਂ ਕਰਦੇ ਹੁੰਦੇ ਸੀ ਕਿ ਜੀ ਇਹ ਹੈਲੀਕਾਪਟਰ ਸਟੇਟ ਦਾ ਜਹਾਜ਼ ਉਡਾ ਰਹੇ ਨੇ ਜੀ, ਤੇ ਹੁਣ ਪੈਂਤੀ ਚਾਲੀ ਕਿਲੋਮੀਟਰ ਵੀ ਜਾਣਾ ਹੁੰਦਾ ਤੇ ਹੈਲੀਕਾਪਟਰ। ਔਰ ਸਾਡਾ ਜਹਾਜ਼ ਅਰਵਿੰਦ ਕੇਜਰੀਵਾਲ ਦੀ ਪੋਲਿਟਿਕਸ ਨੂੰ ਪੋਰਟਰੇ, ਭਗਵੰਤ ਨੂੰ ਤਾਂ ਉਹਦਾ ਨਾਲ ਲੈ ਕੇ ਜਾਂਦਾ ਕਿਉਂਕਿ ਜਹਾਜ਼ ਸਾਡਾ ਚਾਹੀਦਾ ਉਹਨਾਂ ਨੂੰ, ਤਾਮਿਲਨਾਡੂ, ਕੇਰਲਾ, ਪਤਾ ਨਹੀਂ West Bengal, ਇਹ ਆ, ਹਾਂ, ਸਾਰੇ ਦੇਸ਼ ਵਿੱਚ ਘੁਮਾਈ ਫਿਰਦੇ ਨੇ।
Anywhere on the any part of country.
ਸੋ ਔਰ ਔਰ ਭ੍ਰਿਸ਼ਟਾਚਾਰ ਇੱਕ ਹੈਗਾ ਖੰਭੇ ਦੇ ਉੱਤੇ ਲਾਉਣਾ ਕਿ ਭ੍ਰਿਸ਼ਟਾਚਾਰ ਖਤਮ ਹੋਏ, ਇੱਕ ਹੈਗਾ ਅੰਦਰ ਥੱਲੇ ਜਾ ਕੇ ਪਤਾ ਕਰਾਉਣਾ। ਵੱਡੇ ਪੱਧਰ ਦੇ ਉੱਤੇ ਹਾਹਾਕਾਰ ਹੈ। ਇਹਨਾਂ ਦੇ ਐਮਐਲਏਜ਼ ਦੇ ਉੱਤੇ ਇਲਜ਼ਾਮ ਨੇ, ਸਾਰੇ ਐਮਐਲਏਜ਼ ਦੇ ਕੋਈ ਮਾਈਨਿੰਗ 'ਚ ਲੱਗਾ ਹੋਇਆ, ਕੋਈ ਕੇਬਲ ਨੈਟਵਰਕ ਖੋਹਣ ਦੇ ਉੱਤੇ ਲੱਗਿਆ ਹੋਇਆ, ਕੋਈ ਜਿਹੜਾ ਹੈਗਾ ਸ਼ਰਾਬ ਦੇ ਠੇਕਿਆਂ ਵਿੱਚ ਲੱਗਿਆ ਹੋਇਆ, ਕੋਈ ਆਪਣਾ ਲੱਗਿਆ ਹੋਇਆ ਰੀਅਲ ਏਸਟੇਟ ਮਾਫੀਆ ਬਣਿਆ ਹੋਇਆ। ਅਗਰ ਕਿਤੇ ਕੋਈ ਭਗਵੰਤ ਆਪਣੇ ਐਮਐਲਏਜ਼ ਦੀ ਜਾਂਚ ਕਰਾ ਦੂਗਾ ਤੇ ਉਹਨੂੰ ਪਤਾ ਲੱਗੂਗਾ ਕਿ ਮਗਰਲੇ ਪਾਰਟੀਆਂ ਦਾ ਰਿਕਾਰਡ ਤੋੜ ਕੇ ਉਹ ਹੜਪ ਰਹੇ ਨੇ ਲੋਕਾਂ ਦੇ ਅਧਿਕਾਰਾਂ ਹੋ। ਸੋ ਇੱਦਾਂ ਦੀਆਂ ਬਹੁਤ ਗੱਲਾਂ ਨੇ। ਸੋ ਮੈਂ ਜਦੋਂ ਮੈਂ ਸ਼ੁਰੂ 'ਚ ਕਿਹਾ ਸੀਗਾ ਕਿ ਕਿੰਨੇ ਪੋਜ਼ਿਟਿਵ ਕੰਮ ਕਰਨ ਵਾਲੇ ਨੇ, ਮਤਲਬ ਇਹ ਚਾਹੇ ਲੱਖ ਕਹਿਣ ਕਿ ਅਸੀਂ ਐਜੂਕੇਸ਼ਨ ਸੁਧਾਰਤਾ, ਹਲੇ ਵੀ ਉਹਦੇ ਸੁਧਾਰ ਬਹੁਤ ਬਾਕੀ ਪਿਆ ਵਾ, ਉਹ ਮੁਕੰਮਲ ਨਹੀਂ ਹੋਇਆ। ਹੈਲਥ ਕੇਅਰ ਵਿੱਚ ਬਹੁਤ ਜ਼ਿਆਦਾ ਸੁਧਾਰ ਆ।
ਲਫ਼ਜ਼ਾਂ ਵਿੱਚ ਨਹੀਂ। ਸਾਡੇ ਬੇਰੁਜ਼ਗਾਰ ਬੱਚੇ ਤੁਸੀਂ ਦੇਖੋ, ਇਹ ਕਹਿ ਰਹੇ ਜੀ ਕਿ ਅਸੀਂ ਤੀਹ ਕਿ ਪੈਂਤੀ ਹਜ਼ਾਰ ਨੂੰ ਨੌਕਰੀ ਦਿੱਤੀ, ਅੱਛਾ ਕੀਤਾ ਜੇ ਨੌਕਰੀ ਦਿੱਤੀ ਹੈ ਪਰੰਤੂ ਮੇਰਾ ਮੰਨਣਾ ਕਿ ਤਿੰਨ ਕਰੋੜ ਆਬਾਦੀ ਚੋਂ ਜਦ ਆਪਾਂ ਗੱਲ ਕਰ ਰਹੇ ਹਾਂ ਤੇ ਪੱਚੀ ਲੱਖ ਦੇ ਲਾਗੇ ਬੇਰੁਜ਼ਗਾਰ ਨੌਜਵਾਨ ਘੁੰਮ ਰਹੇ ਨੇ।
ਜੀ।
ਪੱਚੀ ਲੱਖ, ਤੀਹ ਹਜ਼ਾਰ ਨੂੰ ਤੁਸੀਂ ਨੌਕਰੀ ਦਿੱਤੀ, what about ਚੌਵੀ ਲੱਖ ਸੱਤਰ ਹਜ਼ਾਰ ਕਿੱਥੇ ਜਾਊਗਾ? ਉਹ ਵਿਦੇਸ਼ਾਂ ਜਾ ਰਿਹਾ ਵਾ। ਔਰ ਜਦੋਂ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾਂਦੇ ਨੇ, ਉਹ ਸਾਰਾ ਕੁਝ ਹੀ ਨਾਲ ਲੈ ਕੇ ਜਾ ਰਹੇ ਨੇ। Don't don't just imagine ਕਿ ਹਿਊਮਨ ਰਿਸੋਰਸ ਜਾ ਰਿਹਾ, ਇਕਨੋਮੀ ਅਰੋਡ ਹੋ ਰਹੀ। ਮੈਂ ਪੜ੍ਹ ਰਿਹਾ ਸੀ ਕਿਤੇ ਕਿ ਸ਼ਾਇਦ ਇਕੱਲੇ ਕੈਨੇਡਾ ਵਿੱਚ ਇੱਕ ਲੱਖ ਨੌਜਵਾਨ ਜਾ ਰਿਹਾ। ਜਸਟ ਇਮੇਜਿਨ, ਅਗਰ ਇੱਕ ਲੱਖ ਨੌਜਵਾਨ ਸਾਡਾ, ਚਾਹੇ ਉਹ ਪੜ੍ਹਾਈ ਦੇ ਆਧਾਰ ਤੇ ਜਾ ਰਿਹਾ, ਚਾਹੇ ਵਰਕ ਪਰਮਿਟ ਤੇ, ਉਹ ਅਗਰ ਵੀਹ ਲੱਖ ਰੁਪਇਆ ਵੀ ਇੱਕ ਨੌਜਵਾਨ ਲੈ ਕੇ ਜਾਂਦਾ, ਇੱਕ ਲੱਖ ਨੂੰ ਵੀਹ ਲੱਖ ਨਾਲ ਅ, ਅ, ਤੁਸੀਂ ਮਲਟੀਪਲਾਈ ਕਰਕੇ ਦੇਖੋ, ਮੈਂ ਤਾਂ ਗਿਣ ਹੀ ਨਹੀਂ ਸਕਦਾ।
ਐਜ਼ ਐਨ ਐਵਰੇਜ
ਸਾਡਾ ਮਤਲਬ ਸੈਂਕੜੇ ਹਜ਼ਾਰਾਂ ਕਰੋੜਾਂ ਦੀ ਇਕਨੋਮੀ ਏਰੋਡ ਹੋ ਗਈ ਆ। ਸੋ ਉਸ ਨੂੰ ਕਿੱਦਾਂ ਰੋਕਣਾ ਵਾ? ਆਪਣੇ ਨੌਜਵਾਨਾਂ ਨੂੰ ਇੱਥੇ ਬੈਟਰ ਓਪਰਚੁਨਿਟੀ, ਸਾਰਾ ਕੁਝ ਸਰਕਾਰ ਨੌਕਰੀ ਨਹੀਂ ਦੇ ਸਕਦੀ। ਖੇਤੀ ਨੂੰ ਕਿੱਦਾਂ ਪ੍ਰਫੁੱਲਤ ਕਰਨਾ, ਇੰਡਸਟਰੀ ਨੂੰ ਕਿੱਦਾਂ ਠੀਕ ਕਰਨਾ, ਕੀ ਅਸੀਂ ਸਾਡੇ 'ਚ ਹਿੰਮਤ ਹੈ ਅਸੀਂ ਪਾਕਿਸਤਾਨ ਦੇ ਨਾਲ ਬਾਰਡਰ ਖੋਲ, ਬਿਜ਼ਨਸ ਦਾ ਬਾਰਡਰ ਖੋਲ੍ਹਣ ਦੇ ਪ੍ਰੋ- ਨੂੰ ਪ੍ਰੋਪਗੇਟ ਕਰ ਸਕਦੇ ਹਾਂ? ਕੀ ਅਸੀਂ ਕਣਕ ਝੋਨੇ ਦੀ ਡਾਈਵਰਸਿਫਿਕੇਸ਼ਨ, ਖਾਸ ਤੌਰ ਤੇ ਝੋਨੇ ਨੂੰ
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।